ਹੈ, ਉਹ ਸਾਡੇ ਸਾਰਿਆਂ ਲਈ ਕੋਈ ਬਹੁਤਾ ਵਧੀਆ ਨਹੀਂ ਰਿਹਾ। ਸਾਰੇ ਸੰਸਾਰ ਦੇ ਉੱਤੇ ਕਰੋਨਾ ਦੀ ਇਹ ਮਹਾਮਾਰੀ ਦਾ ਡਰ ਹੈ ਜਿਹੜਾ ਉਹ ਛਾਇਆ ਰਿਹਾ। ਹਾਲਾਤ ਅਜੇ ਕੁਝ ਠੀਕ ਹੀ ਹੋਣ ਲੱਗੇ ਸੀ ਕਿ ਇਸ ਕਰੋਨਾ ਦੀ ਆੜ ਦੇ ਹੇਠ ਸਾਡੀ ਸੈਂਟਰ ਗਵਰਨਮੈਂਟ ਨੇ ਤਿੰਨ ਕਾਲੇ ਕਾਨੂੰਨ ਨੇ ਜਿਹੜੇ ਉਹ ਪਾਸ ਕਰਤੇ, ਜਿਹੜੇ ਕਿ ਇਕੱਲੇ ਕਿਸਾਨਾਂ ਲਈ ਹੀ ਨਹੀਂ ਸਗੋਂ ਪੂਰੀ ਭਾਰਤ ਦੀ ਆਰਥਿਕਤਾ ਦੇ ਲਈ, ਚਾਹੇ ਉਹ ਆੜ੍ਹਤੀਏ, ਵਪਾਰੀ, ਮਜ਼ਦੂਰ, ਕੋਈ ਵੀ ਵਰਗ ਹੋਵੇ, ਉਹਦੇ ਲਈ ਬਹੁਤ ਘਾਤਕ ਕਾਨੂੰਨ ਨੇ, ਸੋ ਉਹ ਪਾਸ ਕਰ ਦਿੱਤੇ। ਸੋ ਪੰਜਾਬ ਦੇ ਸੰਘਰਸ਼ੀ ਲੋਕਾਂ ਨੇ ਇਸ ਵਿਰੁੱਧ ਆਵਾਜ਼ ਉਠਾਈ ਤੇ ਸੈਂਟਰ ਨਾਲ ਟੱਕਰ ਲਈ ਤੇ ਅੱਜ ਇਹ ਅੰਦੋਲਨ ਇਕੱਲਾ ਪੰਜਾਬ ਦਾ ਹੀ ਨਹੀਂ ਬਲਕਿ ਪੂਰੇ ਭਾਰਤ ਦਾ ਇੱਕ ਮਹਾ ਕਿਸਾਨ ਅੰਦੋਲਨ ਬਣ ਕੇ ਦੁਨੀਆ ਦੇ ਨਕਸ਼ੇ ਦੇ ਉੱਤੇ ਛਾਇਆ ਹੋਇਆ। ਸੋ ਦੋਸਤੋ, ਆਪਾਂ ਰਲ ਕੇ ਅਰਦਾਸ ਕਰੀਏ ਕਿ ਸਰਹੱਦਾਂ ਦੇ ਉੱਤੇ, ਬਾਰਡਰਸ ਦੇ ਉੱਤੇ ਬੈਠੇ ਸਾਡੇ ਭੈਣ ਭਰਾ ਜਿਹੜੇ ਸੰਘਰਸ਼ ਕਰ ਰਹੇ ਨੇ, ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਉਹਨਾਂ ਨੂੰ ਤਾਕਤ ਬਖਸ਼ੇ ਤਾਂ ਕਿ ਉਹ ਇਸ ਸੰਘਰਸ਼ ਨੂੰ ਪੂਰੀ ਤਾਕਤ ਨਾਲ ਲੜਦੇ ਰਹਿਣ। ਤੇ ਉਹਨਾਂ ਭੈਣ ਭਰਾਵਾਂ ਲਈ ਅਰਦਾਸ ਕਰੀਏ ਜਿਹੜੇ ਕਿ ਇਹ ਅੰਦੋਲਨ ਦੇ ਦੌਰਾਨ ਸ਼ਹੀਦ ਹੋ ਗਏ। ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਤੇ ਉੱਥੇ ਹੀ ਮੈਂ ਸੈਂਟਰ ਗਵਰਨਮੈਂਟ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਟੱਕਰ ਹੈ ਉਹਦੀ ਬੜੇ ਕਿਰਤੀ ਲੋਕਾਂ ਨਾਲ ਹੈ, ਜਿਹੜੇ ਕਿ ਮਿਹਨਤ ਕਰਦੇ ਨੇ ਤੇ ਵੰਡ ਕੇ ਛਕਦੇ ਨੇ, ਤੇ ਨਾ ਇਹਨਾਂ ਨੇ ਕਿਸੇ ਦਾ ਹੱਕ ਦੱਬਿਆ ਤੇ ਨਾ ਇਹ ਕਿਸੇ ਨੂੰ ਆਪਣਾ ਹੱਕ ਦੱਬਣ ਦਿੰਦੇ ਨੇ। ਸੋ ਇਹਨਾਂ ਕਾਨੂੰਨਾਂ ਤੇ ਜਲਦੀ ਗੌਰ ਕੀਤੀ ਜਾਵੇ, ਇਹਨਾਂ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ। ਸੋ ਦੋਸਤੋ, ਐਂਡ ਦੇ ਵਿੱਚ ਮੇਰਾ ਮਕਸਦ ਇਹੀ ਸੀਗਾ ਕਿ ਨਵਾਂ ਸਾਲ ਚੜ੍ਹ ਗਿਆ ਤੇ ਸਾਡਾ ਨਵਾਂ ਸਾਲ ਹੋਊਗਾ ਜਿਹੜਾ ਅਸੀਂ ਨਵਾਂ ਸਾਲ ਮਨਾਉਣਾ ਹੈ, ਉੱਦੇ ਮਨਾਵਾਂਗੇ ਜਿੱਦੇ ਸਾਡੇ ਇਹ ਸੰਘਰਸ਼ੀਲ ਯੋਧੇ ਇਸ ਸੰਘਰਸ਼ ਨੂੰ ਜਿੱਤ ਕੇ ਖੁਸ਼ੀ-ਖੁਸ਼ੀ ਘਰੇ ਮੁੜਨਗੇ, ਫਿਰ ਆਪਾਂ ਨਵਾਂ ਸਾਲ ਮਨਾਵਾਂਗੇ। ਸੋ ਆਓ ਰਲ ਕੇ ਅਰਦਾਸ ਕਰੀਏ ਕਿ ਜਲਦੀ ਅਸੀਂ ਆਪਾਂ ਇਸ ਸੰਘਰਸ਼ ਦੇ ਵਿੱਚੋਂ ਜੇਤੂ ਹੋ ਕੇ ਨਿਕਲੀਏ। ਸਤਿ ਸ਼੍ਰੀ ਅਕਾਲ।